ਦੇਖੋ, ਆਪਣੇ ਪੰਜਾਬ ਦੇ ਲੋਕ ਪਹਿਲਾਂ ਤੋਂ ਹੀ ਇਸ ਗੱਲ ਦੇ ਸ਼ੰਕੇ ਵਿੱਚ ਸੀਗੇ ਕਿ ਇਹ ਜਿਹੜੇ ਰਲੇ ਹੋਏ ਨੇ, ਆਪ ਤੇ ਕਾਂਗਰਸ ਰਲ ਕੇ ਇਲੈਕਸ਼ਨ ਲੜ ਰਹੇ ਨੇ, ਕਿਉਂਕਿ ਜਿਹੜਾ ਹਰਿਆਣੇ 'ਚ ਲੜ ਕੇ ਲੜ ਰਿਹਾ, ਦਿੱਲੀ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਰਲੇ ਹੋਏ ਨੇ, ਸੀਟਾਂ ਦੀ ਵੰਡ ਹੋਈ ਆ, ਤੇ ਪੰਜਾਬ ਵਿੱਚ ਕਿਉਂ ਨਹੀਂ? ਪੰਜਾਬ ਦੇ ਵਿੱਚ ਇੱਕ ਕੁੱਕੜਾਂ ਦੀ ਲੜਾਈ ਜਿਹੜੀ ਦਿਖਾ ਰਹੇ ਸੀ, ਇਹ ਇੱਕ ਤਮਾਸ਼ਾ ਸੀ, ਇੱਕ ਡਰਾਮਾ ਸੀ। ਔਰ ਅੱਜ ਇਹ ਗੱਲ ਸਪਸ਼ਟ ਹੋ ਗਈ ਜਦੋਂ ਰਾਜਾ ਵੜਿੰਗ ਪੱਪੀ ਦੇ ਘਰੇ ਜਾ ਵੜਿਆ। ਹੁਣ ਪੱਪੀ ਦੇ ਘਰੇ ਜਾਣ ਦਾ ਮਤਲਬ ਕੀ ਆ? ਆਪਾਂ ਸਾਰੇ ਜਾਣਦੇ ਹਾਂ ਵੀ ਅਮਿਤ ਸ਼ਾਹ ਜੀ ਨੇ ਮੁੱਖ ਮੰਤਰੀ ਸਾਹਿਬ ਦੇ ਉੱਤੇ ਪ੍ਰੈਸ਼ਰ ਪਾ ਕੇ ਮਾੜਾ ਕੈਂਡੀਡੇਟ ਖੜਾ ਕਰਵਾਇਆ ਸੀ ਬਿੱਟੂ ਵਾਸਤੇ, ਵੀ ਬਿੱਟੂ ਮੈਂ ਜਿਤਾਉਣਾ। ਹੁਣ ਬਿੱਟੂ ਨੂੰ ਜਿਤਾਉਣ ਵਾਸਤੇ ਪੱਪੀ ਖੜਾ ਕੀਤਾ। ਪੱਪੀ ਤੇ ਕਾਂਗਰਸ ਰਲੀ ਹੋਈ ਆ। ਕਾਂਗਰਸ ਨੇ ਅੱਜ ਸਰੈਂਡਰ ਕਰ ਦਿੱਤਾ ਪੱਪੀ ਦੇ ਸਾਹਮਣੇ, ਕਿਉਂਕਿ ਭਗਵੰਤ ਮਾਨ ਨੇ ਬਾਂਹ ਮਰੋੜੀ ਬੱਸ ਵਾਡੀਆਂ ਦੀ ਗੱਲ ਕਰਕੇ ਰਾਜਾ ਵੜਿੰਗ ਦੀ। ਹੁਣ ਮਤਲਬ ਇਹਦੇ ਪਿੱਛੇ ਕੀ ਆ? ਇਹਦੇ ਪਿੱਛੇ ਸਿੱਧੀ ਜਿਹੀ ਗੱਲ ਆ ਵੀ ਇਹ ਬਿੱਟੂ ਨੂੰ ਜਿਤਾਉਣਾ ਚਾਹੁੰਦੇ ਨੇ। ਇਹ ਸਾਰੇ ਰਲ ਕੇ, ਅਮਿਤ ਸ਼ਾਹ ਜੀ ਦਾ ਹੁਕਮ ਆ ਮੁੱਖ ਮੰਤਰੀ ਸਾਹਿਬ ਨੂੰ, ਮੁੱਖ ਮੰਤਰੀ ਸਾਹਿਬ ਦਾ ਹੁਕਮ ਆ ਰਾਜਾ ਵੜਿੰਗ ਜੀ ਨੂੰ ਵੀ ਤੁਸੀਂ ਸਿੱਧਾ ਤਾਂ ਭਾਜਪਾ ਦੇ ਹੱਕ 'ਚ ਖੜ ਨਹੀਂ ਸਕਦੇ, ਤੁਸੀਂ ਹੁਣ ਖੜੋ ਸਾਡੇ ਹੱਕ ਦੇ ਵਿੱਚ। ਉਹ ਖੜ ਗਏ, ਬਹਿ ਗਏ ਜਾ ਕੇ ਉਹਨਾਂ ਦੇ ਹੱਕ ਦੇ ਵਿੱਚ, ਉਹਨਾਂ ਦੇ ਘਰੇ ਜਾ ਕੇ ਸਰੈਂਡਰ ਕਰਤਾ। ਤੇ ਇਹ ਸਾਰਾ ਡਰਾਮਾ ਇੱਕ ਇਹਨਾਂ ਨੇ ਬੜਾ ਵੱਡਾ ਰਚਿਆ ਸੀ, ਜਿਹੜੇ ਡਰਾਮੇ ਦਾ ਦੀ ਐਂਡ ਹੋ ਗਿਆ। ਦੀ ਐਂਡ ਇਹ ਹੋਇਆ ਵੀ ਇਹ ਭਾਜਪਾ ਦੇ ਹੱਕ ਵਿੱਚ ਸਾਰੀ ਗੇਮ ਚਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਪੰਜਾਬੀਆਂ ਨੂੰ ਮੇਰੀ ਸਨਿਮਰ ਬੇਨਤੀ ਹੈ, ਦੇਖੋ, ਬਿੱਟੂ ਆਪਾਂ ਪਰਖਿਆ ਹੋਇਆ, ਬਿੱਟੂ ਆਪਾਂ ਦੋ ਵਾਰ ਪਰਖ ਚੁੱਕੇ ਹਾਂ। ਦੋਨੇ ਵਾਰ ਇਹ ਸਾਡੀ ਜਿਹੜੀ ਇੱਛਾਵਾਂ ਦੇ ਉੱਤੇ ਖਰਾ ਨਹੀਂ ਉਤਰਿਆ। ਜਦੋਂ ਖਰਾ ਨਹੀਂ ਉਤਰਿਆ, ਜੇ ਤੀਜੀ ਵਾਰੀ ਕੋਈ ਇਹਦੇ ਤੇ ਭਰੋਸਾ ਕਰੂ, ਫਿਰ ਸਾਡੀ ਸਮਝ ਤੇ ਲੋਕ ਸ਼ੱਕ ਕਰਨਗੇ। ਲੋਕ ਕਹਿਣਗੇ ਵੀ ਲੁਧਿਆਣਵੀ ਕੈਸੇ ਲੋਕ ਨੇ, ਜਿਹੜਾ ਬੰਦਾ ਦੋ ਵਾਰ ਖਰਾ ਨਹੀਂ ਉਤਰਿਆ, ਤੀਜੀ ਵਾਰੀ ਉਹਦੇ ਤੇ ਯਕੀਨ ਕਰੀ ਜਾ ਰਹੇ ਨੇ। ਤੇ ਇਸ ਕਰਕੇ ਤੁਹਾਨੂੰ ਬੇਨਤੀ ਆ ਵੀ ਹੁਣ ਤੁਹਾਡੇ ਕੋਲੇ ਬਦਲ ਦੇ ਰੂਪ ਦੇ ਵਿੱਚ ਸਿਰਫ, ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਆ। ਅਤੇ ਅਕਾਲੀ ਦਲ ਦਾ ਲੋਕਲ ਉਮੀਦਵਾਰ ਆ ਮੈਂ ਤੁਹਾਡੇ ਸਾਹਮਣੇ, ਤੁਹਾਡੇ ਪਰਿਵਾਰ ਦਾ ਮੈਂਬਰ ਆ, ਤੁਹਾਡਾ ਆਪਣਾ ਵਾਂ, ਤੁਹਾਡੇ ਵਿੱਚ ਰਹਿਣ ਵਾਲਾ, ਤੁਹਾਡਾ ਭਰਾ, ਪੁੱਤ, ਬੱਚਾ, ਸਭ ਕੁਝ ਤੁਹਾਡਾ ਵਾਂ। ਸੋ ਇਸ ਕਰਕੇ ਹੁਣ ਤੁਸੀਂ ਆ ਦੇਖੋ, 2 ਘੰਟੇ ਰਹਿ ਗਏ ਨੇ, 2 ਘੰਟੇ ਜੀ ਤੋੜ ਯਤਨ ਕਰ ਲਓ। ਸਾਰੇ ਮੇਰੇ ਕਾਂਗਰਸੀ ਵੀਰਾਂ ਨੂੰ ਅਪੀਲ ਆ ਵੀ ਜਿਹੜੇ ਕਾਂਗਰਸ ਦੇ ਸੱਚੇ ਦੇਸ਼ ਭਗਤ ਨੇ, ਜਿਹੜੇ ਪੰਜਾਬ ਦੇ ਪੁੱਤ ਨੇ, ਜਿਹੜੇ ਲੁਧਿਆਣੇ ਨੂੰ ਚਾਹੁੰਦੇ ਨੇ, ਤੇ ਜਿਹੜੇ ਕਿਤੇ ਮਾੜਾ ਮੋਟਾ ਆਪ ਵਾਲੇ ਵੀ ਨੇ, ਆਪ ਦੇ ਚਲੋ ਪੱਕੇ ਵਰਕਰ ਤਾਂ ਕੋਈ ਹੈ ਨਹੀਂ, ਫਿਰ ਵੀ ਜੇ ਕਿਤੇ ਆਪ ਵਾਲੇ ਵੀਰ ਨੇ, ਉਹਨਾਂ ਨੂੰ ਵੀ ਮੇਰੀ ਬੇਨਤੀ ਆ ਵੀ ਤੁਹਾਡੀ ਵੋਟ ਜਿਹੜੀ ਆ ਇਹ ਭਾਜਪਾ ਨੂੰ ਜਿਤਾਉਣ ਵਾਸਤੇ ਪੈ ਰਹੀ ਆ। ਕਾਂਗਰਸ ਨੂੰ ਵੀ ਮੇਰੀ ਬੇਨਤੀ ਆ ਵੀ ਤੁਹਾਡੀ ਵੋਟ ਜਿਹੜੀ ਆ ਪੱਪੀ ਨੂੰ ਪੈਣ ਦਾ ਮਤਲਬ ਆ ਕਾਂਗਰਸ ਨੂੰ ਜਿਤਾਉਣਾ। ਸੋ ਇਸ ਕਰਕੇ ਤੁਸੀਂ ਵੀਰੋ ਹੁਣ ਇਹ ਇਹਨਾਂ ਦੀ ਡਰਾਮੇਬਾਜ਼ੀ ਚੋਂ ਬਾਹਰ ਆਓ। ਇਹ ਲੀਡਰਾਂ ਦੀ ਡਰਾਮੇਬਾਜ਼ੀ ਆ। ਤੁਸੀਂ ਪੰਜਾਬੀ ਬਣੋ, ਤੁਸੀਂ ਲੁਧਿਆਣਵੀ ਬਣੋ, ਤੁਸੀਂ ਵੀ ਲੁਧਿਆਣਵੇ ਦੇ ਜੰਮਪਲ ਹੋ, ਮੈਂ ਵੀ ਲੁਧਿਆਣਾ ਦਾ ਜੰਮਪਲ ਹਾਂ। ਤੇ ਇਸ ਕਰਕੇ ਤੁਸੀਂ ਚੋਣ ਨਿਸ਼ਾਨ ਤੱਕੜੀ ਵੱਲ ਨੂੰ ਆ ਜਾਓ। ਹੁਣ ਇਹਨਾਂ ਦਾ ਡਰਾਮਾ ਛੱਡੀਏ ਤੇ ਸਾਰੇ ਦੇ ਸਾਰੇ ਜਿੰਨੇ ਮੇਰੇ ਵੀਰਾਂ ਦੀ ਵੋਟ ਬਾਕੀ ਰਹਿੰਦੀ ਆ ਹੁਣ ਪਾਉਣ ਵਾਲੀ, ਉਹ ਸਾਰੇ ਦੇ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਚੋਣ ਨਿਸ਼ਾਨ ਤੱਕੜੀ ਦੇ ਉੱਤੇ ਆਪਣੀ ਬਟਨ ਨੰਬਰ 4 ਦਬਾ ਕੇ ਵੋਟ ਪਾਓ। ਇੰਨੀ ਬੇਨਤੀ ਕਰਦਾ। ਤੁਹਾਡਾ ਸਾਰਿਆਂ ਦਾ ਧੰਨਵਾਦ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿੱਚ ਫੇਰ ਮੋਬਾਈਲ ਆ ਗਿਆ, ਕੋਈ ਪ੍ਰੋਬਲਮ ਆ ਗਈ ਸੀ ਜਿਸ ਕਰਕੇ ਵਿੱਚ ਬੰਦ ਹੋਣਾ ਹੋ ਗਿਆ। ਮੈਂ ਦੁਬਾਰਾ ਤੋਂ ਗੱਲ ਕਰਨ ਲੱਗਿਆ। ਲੁਧਿਆਣਾ ਨਿਵਾਸੀਆਂ ਨਾਲ ਮੈਂ ਗੱਲ ਕਰ ਰਿਹਾ। ਦੇਖੋ, ਆਪਣੇ ਪੰਜਾਬ ਦੇ ਲੋਕ ਪਹਿਲਾਂ ਤੋਂ ਹੀ ਇਸ ਗੱਲ ਦੇ ਸ਼ੰਕੇ ਵਿੱਚ ਸੀਗੇ ਕਿ ਇਹ ਜਿਹੜੇ ਰਲੇ ਹੋਏ ਨੇ, ਆਪ ਤੇ ਕਾਂਗਰਸ ਰਲ ਕੇ ਇਲੈਕਸ਼ਨ ਲੜ ਰਹੇ ਨੇ, ਕਿਉਂਕਿ ਜਿਹੜਾ ਹਰਿਆਣੇ 'ਚ ਲੜ ਕੇ ਲੜ ਰਿਹਾ, ਦਿੱਲੀ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਰਲੇ ਹੋਏ ਨੇ, ਸੀਟਾਂ ਦੀ ਵੰਡ ਹੋਈ ਆ, ਤੇ ਪੰਜਾਬ ਵਿੱਚ ਕਿਉਂ ਨਹੀਂ? ਪੰਜਾਬ ਦੇ ਵਿੱਚ ਇੱਕ ਕੁੱਕੜਾਂ ਦੀ ਲੜਾਈ ਜਿਹੜੀ ਦਿਖਾ ਰਹੇ ਸੀ, ਇਹ ਇੱਕ ਤਮਾਸ਼ਾ ਸੀ, ਇੱਕ ਡਰਾਮਾ ਸੀ। ਔਰ ਅੱਜ ਇਹ ਗੱਲ ਸਪਸ਼ਟ ਹੋ ਗਈ ਜਦੋਂ ਰਾਜਾ ਵੜਿੰਗ ਪੱਪੀ ਦੇ ਘਰੇ ਜਾ ਵੜਿਆ। ਹੁਣ ਪੱਪੀ ਦੇ ਘਰੇ ਜਾਣ ਦਾ ਮਤਲਬ ਕੀ ਆ? ਆਪਾਂ ਸਾਰੇ ਜਾਣਦੇ ਹਾਂ ਵੀ ਅਮਿਤ ਸ਼ਾਹ ਜੀ ਨੇ।